Jstar Dhariwal ਦੀ ਪੇਸ਼ਕਸ਼।
ਆ ਲਓ।
ਹੈਂ, ਇਹ ਕਾਲੀ ਚਾਹ, ਦੁੱਧ ਕਿਉਂ ਨਹੀਂ ਪਾਇਆ ਵਿੱਚ?
ਦੋਧੀ ਨੇ ਦੁੱਧ ਬੰਦ ਕਰਤਾ ਆ, ਕਹਿੰਦਾ ਵੀ 2 ਮਹੀਨੇ ਹੋ ਗਏ ਆ, ਤੁਸੀਂ ਪੈਸੇ ਨਹੀਂ ਦਿੱਤੇ।
ਅੱਠਵੀਂ ਪਾਸ ਤੇ ਮੈਂ ਹੈਗਾ। ਤੇ ਸ਼ਹਿਰਾਂ 'ਚ ਤੇ ਕਹਿੰਦੇ ਬੜੀ ਬੜੀਆਂ ਡਿਗਰੀਆਂ ਵਾਲਿਆਂ ਨੂੰ ਨੌਕਰੀਆਂ ਮਿਲਦੀਆਂ, ਪੜ੍ਹੇ ਲਿਖੇ, ਮੈਨੂੰ ਕੌਣ ਨੌਕਰੀ ਦਊਗਾ ਦੱਸ?
ਆ ਤਨਖਾਹ ਲੈ ਜਾ, ਤਨਖਾਹ ਲੈ ਲੈ, ਆਣ ਕੇ ਮਿਲ ਕੇ।
ਹਾਂ।
ਆ ਲੈ ਆਪਣੀ ਤਨਖਾਹ।
Mummy, mummy.
ਕੀ ਗੱਲ ਆ? ਕੀ ਹੋ ਗਿਆ?
ਆਪਾਂ ਨਹੀਂ ਜਾਣਾ ਕੱਲ ਤੋਂ ਸਕੂਲ।
ਕੀ ਹੋ ਗਿਆ?
ਪਾਪਾ ਨੇ ਸਕੂਲ 'ਚ ਫੀਸ ਨਹੀਂ ਤਾਰੀ, ਮੈਡਮ ਸਾਨੂੰ ਰੋਜ਼ ਬਾਹਰ ਕੱਢ ਦਿੰਦੀ ਆ।
ਪ੍ਰਿੰਸੀਪਲ ਕਹਿੰਦਾ ਜੇ ਕੱਲ ਸਕੂਲ ਆਣਾ ਨਾ ਤੇ ਫੀਸ ਲੈ ਕੇ ਆਣਾ, ਨਹੀਂ ਤਾਂ ਸਕੂਲ ਆਉਣ ਦੀ ਕੋਈ ਲੋੜ ਨਹੀਂ।
ਕੀ ਗੱਲ ਆ? ਫੀਸ ਕਿਉਂ ਨਹੀਂ ਤਾਰਨ ਦੇ ਤੁਸੀਂ ਬੱਚਿਆਂ ਦੀ?
ਕਿੱਥੋਂ ਲਈ ਆਵਾਂ ਮੈਂ ਪੈਸੇ? 2 ਲੱਖ ਭਾਪੇ ਨੇ ਦਿੱਤਾ ਸੀ, ਸਾਰਾ ਤੇ ਖਰਚਿਆ ਗਿਆ। ਮੈਂ ਕਿੱਥੋਂ ਲਈ ਆਵਾਂ ਪੈਸੇ? ਮੈਂ ਬੈਂਕ ਲੁੱਟਿਆ ਕੋਈ? ਨਹੀਂ ਤਾਰੀ ਜੀ ਮੇਰੀ ਫੀਸ, ਜਿੱਥੋਂ ਮਰਜ਼ੀ ਤਾਰੋ, ਪਹਿਲਾਂ ਚਾਅ ਚੜ੍ਹੇ ਸ਼ਹਿਰ ਆਉਣ ਦਾ।
ਚਲੋ ਵੇ ਬੈਗ ਚੁੱਕੋ ਆਪਣੇ, ਮੈਂ ਵੀ ਕਰਦੀ ਆ ਨਾ ਅੱਜ ਫੌਜੀ ਨਾਲ ਗੱਲ।
ਚਲੋ ਕਰਦੇ ਆ ਜਾ ਕੇ ਅੰਦਰ। ਚਲੋ।
ਉਹ ਲੱਗਦਾ ਤੇ ਜੀਤਾ ਭਾ ਵਾ। ਵੇਖਾਂ ਭਲਾ ਲਾਗੇ ਜਾ ਕੇ, ਜੀਤਾ ਭਾ ਹੀ ਉਹ। ਜੀਤੇ!
ਇਹ ਕਿੱਥੋਂ ਆ ਗਿਆ?
ਤੂੰ ਕੀ ਇੱਥੇ ਕਰਨ ਡਿਆ?
ਮੈਂ ਨਾ ਯਾਰ ਇੱਥੇ ਨੌਕਰੀ ਕਰਨ ਡਿਆ।
ਤੁਸੀਂ ਚੰਗੇ ਭਲੇ ਸਰਦਾਰ, ਇੱਥੇ ਨੌਕਰੀ ਕਰਨ ਡਏ ਜੇ ਤੁਸੀਂ? ਚੰਗਾ, ਕਰਨਾ ਪਿੰਡ 'ਚ ਜਾ ਕੇ ਤੇਰੇ ਚਰਚੇ ਮੈਂ।
ਨਵਾਂ ਹੀ ਸਿਆਪਾ ਪੈ ਗਿਆ ਯਾਰ, ਮੈਂ ਨਹੀਂ ਕਰਦਾ ਕੁਰਦਾ ਨੌਕਰੀ। ਥੱਕ ਗਿਆ। ਦੀਵਾਨੀ ਦਾ ਬੰਦਾ ਨਹੀਂ ਜਿਹੜਾ, ਉਹ ਵੀ ਗੱਲਾਂ ਕਰਦਾ ਉੱਥੇ ਸਾਰੀ ਦਿਹਾੜੀ। ਚੰਗਾ ਭਲਾ ਮੈਂ ਸਰਦਾਰ ਸੀ। ਚਲਦਾ ਮੈਂ ਯਾਰ, ਅੱਜ ਇਹਨਾਂ ਦੀ ਮੈਨੂੰ ਸਾਰ ਲੈਣੀ ਪੈਣੀ ਹੈ। ਖੁੱਲ੍ਹਾ ਹੀ ਆ।
ਅੱਜ ਬੜੀ ਛੇਤੀ ਆ ਗਏ ਜੇ।
ਛੇਤੀ ਆ ਗਿਆ ਇੱਥੋਂ।
ਹੈਂ? ਇੰਨਾ ਭਾਰਾ?
ਉਹ ਸੱਚ, ਆ ਫੜਾ ਜਰਾ। ਆ ਫੜ।
ਹਾਂ, ਹੁਣ ਸ਼ਰਾਬ ਵੀ ਲੈ ਆਏ।
ਆ ਵੇਖ ਕਿੱਡੇ ਸੋਹਣੇ ਕਾਰਟੂਨ ਆਂਦੇ ਆ।
ਹਾਂ, ਬੜੇ ਸੋਹਣੇ ਆ। ਨਿੱਕੇ, ਦੁੱਧ ਪੀਏ?
ਹਾਂ। ਮੰਮੀ, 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 ਦੁੱਧ ਲਿਆਓ।
ਮੰਮੀ,
ਪੁੱਤ, ਦੁੱਧ? ਦੁੱਧ ਕਿੱਥੋਂ ਲਿਆ ਦਈਏ ਅਸੀਂ ਤੁਹਾਨੂੰ? ਇੱਥੇ ਤੇ ਚਾਹ ਵਾਸਤੇ ਦੁੱਧ ਹੈ ਨਹੀਂ ਆ ਤੇ ਤੁਹਾਨੂੰ ਪੀਣ ਨੂੰ ਦੁੱਧ ਕਿੱਥੋਂ ਦੇ ਦਈਏ? ਤੁਹਾਨੂੰ ਕੀ ਪਤਾ ਕਿ ਸਾਡੇ ਘਰ ਦੇ ਵਿੱਚ ਕਿੰਨੀਆਂ ਮਜਬੂਰੀਆਂ ਵਾ।
ਪਿੰਡ ਤੇ ਦਾਦੀ ਮੰਮਾ ਕਿੱਡੇ ਕਿੱਡੇ ਵੱਡੇ ਗਲਾਸ ਦੁੱਧ ਦੇ ਦਿੰਦੇ ਸੀ, ਸਾਨੂੰ ਇੱਥੇ ਕੱਪ ਵੀ ਨਹੀਂ ਮਿਲਣ ਦੇ ਦੁੱਧ ਦਾ।
ਦੁਖੀ ਹੋ ਗਿਆ ਯਾਰ। ਦੋ ਪੈਸੇ ਦਾ ਬੰਦਾ ਨਹੀਂ ਜਿਹੜਾ ਮੈਨੂੰ ਗੱਲਾਂ ਕਰ ਗਿਆ ਯਾਰ। ਚੰਗੇ ਭਲੇ ਅਸੀਂ ਸਰਦਾਰ।
ਨਹੀਂ, ਹੁਣ ਤੁਸੀਂ ਪੀਣੀ ਵੀ ਸ਼ੁਰੂ ਕਰ ਲਈ ਆ। ਮੰਨਿਆ ਕਿ ਮਾੜੇ ਚੰਗੇ ਦਿਨ ਆਉਂਦੇ ਰਹਿੰਦੇ ਆ। ਪਿੰਡ ਤੇ ਭਾਪੇ ਸਾਹਮਣੇ ਕਿਤੇ ਤੁਸੀਂ ਕੁਸਕਦੇ ਨਹੀਂ ਸੀ।
ਬਕਵਾਸ ਨਾ ਕਰ, ਤੈਨੂੰ ਮੈਂ ਦੱਸਣ ਡਿਆ।
ਕੀ ਬਕਵਾਸ ਨਾ ਕਰ?
ਮੈਂ ਤੈਨੂੰ ਕਿਹਾ ਨਾ, ਮੇਰੇ ਨਾਲ ਜ਼ਿਆਦਾ ਭੌਂਕਣ ਦੀ ਲੋੜ ਹੈ ਨਹੀਂ, ਤੈਨੂੰ ਮੈਂ ਦੱਸਾਂ। ਦੋ ਪੈਸੇ ਦਾ ਭੈਣ ਚੋ ਤੇ ਬੰਦਾ ਨਹੀਂ ਜਿਹੜਾ ਮੈਨੂੰ ਗੱਲਾਂ ਕਰ ਗਿਆ।
ਕੌਣ ਕਰ ਗਿਆ ਗੱਲਾਂ?
ਉੱਥੇ ਕਰ ਗਿਆ, ਕਹਿੰਦਾ ਚੰਗਾ ਭਲਾ ਤੁਸੀਂ ਸਰਦਾਰ ਤੋਂ ਇੱਥੇ ਪਰਚੀਆਂ ਕੱਢਣ ਡਿਆ। ਮੈਂ ਨੱਕ ਦੇਣ ਜੋਗਾ ਨਹੀਂ ਉੱਥੇ ਰਿਹਾ। ਤੁਹਾਡੀ ਕਰਤੂਤ ਕਰਕੇ, ਕੁੱਤੀਆਂ ਜਨਾਨੀਆਂ, ਤੇਰੇ ਕਰਕੇ ਸਾਰਾ ਸਿਆਪਾ ਹੋਇਆ। ਚੰਗਾ ਭਲਾ ਮੈਂ ਸਰਦਾਰ ਹੀ, ਮੈਨੂੰ ਤੇ ਜੀ ਜੀ ਕਰਨਾ ਪੈਣ ਡਿਆ ਇੱਕ ਇੱਕ ਬੰਦੇ ਗਾੜੀ ਹੱਥ ਜੋੜ ਕੇ। ਉਹ 7000 ਰੁਪਇਆ ਮੈਨੂੰ ਤਨਖਾਹ ਦੇਣ ਡੇ ਆ, ਉਹ 10,000 ਤੇ ਆਪਾਂ ਦਿਵਾੜੀ ਭਈਏ ਨੂੰ ਦਿੰਦੇ ਆ। ਤੂੰ ਕੀ ਕਰ ਗਿਆ ਰਾਤਾ ਮੈਨੂੰ?
ਮਾੜਾ ਸੋਚਿਆ ਸੀ? ਮੈਂ ਤੇ ਭਲਾ ਹੀ ਸੋਚਿਆ ਸੀ ਆਪਣਾ ਤੇ ਬੱਚਿਆਂ ਦਾ।
ਤੇਰਾ ਹੀ ਸਾਰਾ ਸਿਆਪਾ ਹੀ। ਹਾਂ ਕੁੱਤੀ ਜਨਾਨੀ ਐ, ਮੈਨੂੰ ਨਾ ਸ਼ਹਿਰ ਤੋਂ ਨਾ ਨਾ ਤੈਨੂੰ ਬੇੜਾ ਕੱਟ ਤੇਰਾ ਹੀ ਸਿਆਪਾ ਹੀ ਸਾਰਾ। ਚੰਗਾ ਭਲਾ ਸਰਦਾਰ ਹੀ ਭਈਆ ਵਾਲਾ ਲੱਗਦਾ।
ਬੋਲਦੇ ਨਹੀਂ, ਬੋਲਦੇ ਨਹੀਂ।
ਕੌਣ?
ਉੱਠੋ, ਆ ਨਿੰਬੂ ਪਾਣੀ ਪੀਓ।
ਓਏ ਆਏ ਮੇਰੇ ਰੱਬਾ, ਸਿਰ ਬੜਾ ਫਟਣ ਡਿਆ ਯਾਰ।
ਆ ਲਓ ਨਿੰਬੂ ਪਾਣੀ।
ਨਿੰਬੂ ਪਾਣੀ ਸਵੇਰੇ ਸਵੇਰੇ। ਆਹ, ਅੱਖ ਜੀ ਲੱਗਣ ਡਈ ਯਾਰ, ਪਤਾ ਨਹੀਂ ਕੀ ਹੋ ਗਿਆ, ਸਿਰ ਫਟਣ ਡਿਆ ਈ।
ਹਾਏ।
ਮੈਂ ਕੀ ਕਹਿਣ ਡਈ ਹਾਂ?
ਹਾਂ, ਦੱਸ।
ਤੁਸੀਂ ਪਾਪੇ ਨਾਲ ਗੱਲ ਕਰੋ। ਗਲਤੀ ਤੇ ਸਾਡੇ ਕੋਲ ਬੜੀ ਵੱਡੀ ਹੋ ਗਈ ਆ ਦੋਵਾਂ ਕੋਲੋਂ ਹੀ, ਪਰ ਅਸੀਂ ਪਾਪੇ ਦਾ ਪੈਰ ਫੜ ਕੇ ਤੇ ਮਾਫੀ ਮੰਗ ਲਾਂਗੀਆਂ ਦੋਵੇਂ ਹੀ, ਤੇ ਅਸੀਂ ਆਪਣੇ ਘਰ ਵਾਪਸ ਚੱਲੀਏ। ਮੇਰੇ ਕੋ ਨਹੀਂ ਇੱਥੇ ਹੱਡ ਤੜਾਈ ਜਾਂਦੇ, ਰੋਜ਼ ਮੈਂ ਰਾਤ ਨੂੰ ਛਿੱਤਰ ਖਾ ਕੇ ਸੌਂਦੀ ਆ।
ਹੱਡ ਤੜਾਏ ਜਾਂਦੇ? ਕੀ ਹੋਇਆ ਤੈਨੂੰ?
ਤੁਹਾਨੂੰ ਕੋਈ ਚੇਤਾ ਵੀ ਹੈਗਾ ਕੀ ਹੋਇਆ ਸੀ ਰਾਤੀ?
ਮੈਨੂੰ ਨਹੀਂ ਚੇਤਾ ਕੁਝ ਵੀ।
ਉੱਥੇ ਤੇ ਪਾਪੇ ਸਾਹਮਣੇ ਕਿਤੇ ਕੁਸਕਦੇ ਨਹੀਂ ਸੀ, ਇੱਥੇ ਤੇ ਤੁਸੀਂ ਮੇਰੇ ਤੇ ਹੱਥ ਚੁੱਕਦੇ, ਨਿਆਣੇ ਵੀ ਵੇਂਦੇ ਆ ਸਾਨੂੰ।
ਨਹੀਂ ਨਹੀਂ, ਮੇਰੇ ਕੋਲ ਯਾਰ ਗਲਤੀ ਹੋ ਗਈ ਹੈ ਰਾਣੋ। ਮੈਂ ਨਾ ਕੀ ਕਰਾਂ, ਮੈਂ ਪਰੇਸ਼ਾਨੀ ਦੇ ਵਿੱਚ ਨਾ ਮੈਨੂੰ ਹੋਰ ਕੁਝ ਨਹੀਂ ਸੁੱਝਦਾ। ਕੱਲ ਮੈਂ ਗਿਆ, ਉਹ ਪਿੰਡ ਵਾਲਾ ਮੁੰਡਾ ਉੱਥੇ ਮੋਟਰਸਾਈਕਲ ਲਾਉਣ ਆਇਆ, 50 ਉਹਨੇ ਮੈਨੂੰ ਗੱਲਾਂ ਕੀਤੀਆਂ, ਮੈਂ ਇੰਨੇ ਸ਼ਰਮ 'ਚ ਹੀ ਮਰ ਗਿਆ। ਮੈਂ ਦੁਖੀ ਹੋ ਕੇ ਨਾ ਉੱਥੋਂ ਸ਼ਰਾਬ ਦੀ ਬੋਤਲ ਲੈ ਲਈ। ਘਰ ਆ ਕੇ ਪਤਾ ਨਹੀਂ ਮੇਰੇ ਦਿਮਾਗ ਨੂੰ ਕੀ ਚੜਿਆ ਈ ਉਹ, ਮੈਨੂੰ ਨਹੀਂ ਪਤਾ। ਕੋਈ ਗੱਲ ਨਹੀਂ, ਗਲਤੀ ਹੋ ਗਈ ਜੇ ਤੇਰੇ ਤੇ ਹੱਥ ਚੁੱਕਿਆ, ਹੁਣ ਨਹੀਂ ਚੁੱਕਦਾ। ਮੈਂ ਅੱਜ ਨਾ ਗੱਲ ਕਰਦਾ ਤੇ ਸਾਰਾ ਟੱਬਰ ਜਾ ਕੇ ਨਾ ਮਾਫੀ ਮੂਫੀ ਮੰਗ ਲਈਏ ਬੀਬੀ ਭਾਪੇ ਕੋਲ। ਬੀਬੀ ਨਾਲ ਗੱਲ ਕਰਦਾ ਮੈਂ ਪਹਿਲਾਂ, ਉਹਨੂੰ ਮਨਾਉਣਾ, ਭਾਪੇ ਨੂੰ ਮਨਾ ਲਾ ਤੇ ਘਰ ਚੱਲੀਏ। ਚੰਗੀ ਭਲੀ ਸਰਦਾਰੀ ਹੀ ਸਾਡੀ, ਸਾਡਾ ਕੀ ਹਾਲ ਹੋ ਗਿਆ। ਦੁੱਧ ਹੀ ਜਵਾਬ ਦੇ ਗਏ, ਸਕੂਲ ਤੋਂ ਬੱਚਿਆਂ ਨੂੰ ਕੱਢ ਦਿੱਤਾ ਹੈਂ। ਰੋਟੀ ਰੋਟੀ ਜੋਗਾ ਸਾਡੇ ਕੋਲ ਨਾ ਆਟਾ ਨਾ ਦਾਲ। ਇੰਨੇ ਮਾੜੇ ਹਾਲਾਤ ਅਸੀਂ ਕਦੀ ਵੇਖੇ ਸੀ? ਰਾਜੇ ਹਾਂ, ਖਾਣੇ ਹਾਂ, ਪੀਨੇ ਹਾਂ। ਤੁਹਾਨੂੰ ਜਿਹੜਾ ਚਾਅ ਚੜਿਆ ਸੀ ਸ਼ਹਿਰ ਆਈਏ, ਸ਼ਹਿਰ ਆ ਜੀ, ਹੁਣ ਲੱਥ ਗਿਆ ਸ਼ਹਿਰ ਦਾ ਚਾਅ ਕਿ?
ਲੱਗ ਗਿਆ ਚਾਅ ਹੁਣ ਸਾਡਾ, ਅਸੀਂ ਆਪਣੇ ਘਰ ਵਾਪਸ ਚੱਲਦੇ ਆਂ। ਬੀਬੀ ਪਾਪੇ ਦੇ ਹੁੰਦਿਆਂ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ, ਕੱਪੜੇ ਤੱਕ ਉਹ ਸਾਨੂੰ ਲਿਆ ਕੇ ਦਿੰਦੇ ਸੀ। ਸਾਡੀ ਮੱਤ ਮਾਰੀ ਗਈ ਸੀ, ਅਕਲ ਤੇ ਪਰਦਾ ਪੈ ਗਿਆ ਸੀ। ਵੱਖ ਹੋਣਾ ਵਾ, ਵੱਖ ਹੋਣਾ ਵਾ। ਇੱਥੇ ਆ ਕੇ ਛਿੱਤਰ ਹੀ ਖਾਦੇ, ਕੀ ਖਾਦਾ। ਅਸੀਂ ਆਪਣੇ ਘਰ ਵਾਪਸ ਚੱਲਦੇ ਆਂ।
ਚੱਲ ਹੁਣ ਦੇਰ ਆਵੇ ਦਰੁਸਤ ਆਵੇ, ਠੀਕ ਹੈ ਨਾ? ਕਹਿੰਦੇ ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਵੀ ਘਰ ਆ ਜੇ ਨਾ ਤੇ ਠੀਕ ਹੁੰਦਾ। ਉਹੀ ਸਾਂਝੇ ਚੁੱਲ੍ਹੇ ਨੇ ਤੁਸੀਂ ਗੱਲਾਂ ਕਰਦੀਆਂ ਨਾ, ਚੇਤਾ ਆਉਣ ਡਿਆ ਨਾ ਸਾਂਝੇ ਚੁੱਲ੍ਹੇ ਦਾ?
ਆਹੋ, ਤੇ ਹੋਰ ਕੀ ਆ।
ਕਿੰਨਾ ਲਾਡ ਪਿਆਰ ਕਰਦੇ ਬੀਬੀ। ਸਿਆਣੇ ਆ ਕਿ ਗੱਲ ਤੋਂ ਝਿੜਕਣਾ ਤੇ ਪੈਂਦਾ ਹੀ ਆ, ਪਰ ਤੁਹਾਡੇ 'ਚ ਪਤਾ ਨਹੀਂ ਕੀ ਭੂਤ ਸਵਾਰ ਹੋ ਗਿਆ ਦੋਵਾਂ ਜਣੀਆਂ 'ਚ। ਸ਼ਹਿਰ ਆਉਣਾ, ਸ਼ਹਿਰ ਆਉਣਾ, ਸ਼ਹਿਰ ਦੇ ਸਵਾਦ ਵੇਖ ਹੀ ਲਏ ਨਾ ਹੁਣ। ਚਲੋ ਚਲੋ, ਮੈਂ ਕਰਦਾ ਭਾਪੇ ਨਾਲ ਗੱਲ, ਤਿਆਰੀ ਕਰੀਏ, ਪਿੰਡ ਹੀ ਚੱਲੀਏ।
ਤੁਸੀਂ ਗੱਲ ਕਰੋ ਪਾਪੇ ਨਾਲ ਤੇ ਚੱਲੀਏ ਅਸੀਂ। ਚਲੋ।
ਲੈ ਓਏ, ਨਹੀਂ ਤਾਂ ਉਹ ਡਿੱਗ ਪੈਣੀ ਥੱਲੇ, ਤਾਂ ਚੜਾ ਤਾਂ ਕਰਕੇ।
ਪੇਚਾ ਲੱਗਾ ਲੱਗਾ।
ਓ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਉਧਰ ਬੱਲੇ ਬੱਲੇ, ਬੜੀ ਦੂਰ ਕਾਟ ਚੱਲ ਗਈ ਓਏ। ਨਿਸ਼ਾਨ ਭੱਜੋ ਭੱਜੋ, ਨਿਸ਼ਾਨ ਭੱਜੋ ਭੱਜੋ, ਇੱਧਰ ਆਓ, ਭੱਜੋ ਭੱਜੋ।
ਨਿਆਣੇ ਨਾਲ ਤੁਸੀਂ ਵੀ ਨਿਆਣੇ ਬਣੇ ਜੇ ਤੇ ਜੇ ਹੱਥਾਂ 'ਚ ਡੋਰ ਫਿਰ
ਲੱਗਾ
ਓ ਲੱਗ ਗਿਆ ਬੱਚਾ।
ਗਈ ਤੇ ਫੇਰ।
ਲੱਗਾ।
ਉਹ ਲਿਆ ਮੈਨੂੰ, ਮੈਨੂੰ ਫੜਾ ਪੁੱਤ, ਮੈਨੂੰ ਫੜਾ। ਉਹ ਦੇਖਣਾ ਸੁੱਟ ਦੇਈ ਕਿਤੇ। ਵਾਹ ਵਾਹ ਵਾਹ, ਹੱਦ ਕਰ ਛੱਡੀ ਆ। ਆ ਫੜ ਫੜ, ਤਾਂ ਹੋ ਗਿਆ, ਤਾਂ ਚੱਲ ਗਏ।
ਕੀ ਸੋਚਣ ਡੇ ਜੇ?
ਨਹੀਂ, ਮੈਂ ਕੀ ਸੋਚਣਾ ਵਾ?
ਹੈਂ?
ਮੈਂ ਕੀ ਸੋਚਣਾ?
ਸੋਚਣ ਤੇ ਮੈਨੂੰ ਪਤਾ ਤੁਸੀਂ ਜੋ ਡੇ ਜੇ, ਉਹ ਗੱਲ ਵੱਖਰੀ ਆ ਵੀ ਮੂੰਹੋਂ ਤੁਸੀਂ ਬੋਲਣਾ ਨਹੀਂ ਆ, ਦੱਸਣਾ ਨਹੀਂ ਆ, ਤੇ ਸੋਚੀ ਜਾਓ ਫਿਰ, ਨਹੀਂ ਦੱਸਣਾ ਤੇ।
ਇਹਨੂੰ ਮੈਂ ਕੀ ਦੱਸਾਂ ਕਿ ਮੈਂ ਸੋਚਣ ਡਿਆ, ਮੈਨੂੰ ਤੇ ਆਪਣੇ ਬੱਚਿਆਂ ਦੀ ਯਾਦ ਆਉਂਦੀ ਹੈ।
ਕਹਿੰਦੇ ਚਾਅ ਚੜਿਆ ਸੀ ਤੈਨੂੰ ਘਰ ਛੱਡਣ ਦਾ, ਲੈ ਲੈ ਚਲਾ ਲਾ ਘਰ ਹੁਣ। ਰੋਜ਼ ਗੱਲਾਂ ਸੁਣਦੀ ਆਂ ਮੈਂ, ਕੀ ਕਰਾਂ ਹੁਣ, ਮੈਨੂੰ ਤੇ ਆਪ ਟੈਨਸ਼ਨ ਪਈ ਆ ਕਿ ਕਿਹੜੇ ਪਾਸੇ ਜਾਈਏ ਹੁਣ ਅਸੀਂ।
ਤੂੰ ਵੀ ਜੀਤੇ ਨਾਲ ਗੱਲ ਕਰ ਵੀ ਉਹ ਪਾਪੇ ਨਾਲ ਗੱਲ ਕਰੇ।
ਮੈਂ ਕਰਦੀ ਆ ਗੱਲ ਇਹਨਾਂ ਨੂੰ ਕਿ ਪਾਪੇ ਨਾਲ ਗੱਲ ਕਰੇ ਤੇ ਅਸੀਂ ਵਾਪਸ ਆਪਣੇ ਘਰ ਹੀ ਚੱਲ ਜਾਈਏ।
ਉੱਥੇ ਵੇਖਿਆ ਜੀਤੇ ਨੇ ਕਦੀ ਸ਼ਰਾਬ ਪੀਤੀ ਸੀ? ਹੁਣ ਕਿੰਨੀਆਂ ਟੈਨਸ਼ਨਾਂ ਸਾਨੂੰ ਪਈਆਂ ਆ। ਕੁੜੀ ਦੀਆਂ ਹੋਸਟਲ ਦੀਆਂ ਫੀਸਾਂ ਦਵਾਂ ਕਿ ਮੁੰਡੇ ਦੀਆਂ ਫੀਸਾਂ ਭਰਾਂ? ਕਹਿੰਦਾ ਅੱਗੇ ਨਾਲੋਂ ਮੈਂ ਦੁੱਗਣੇ ਪੈਸੇ ਤੈਨੂੰ ਘੱਲਦਾ ਆ, ਫੇਰ ਵੀ ਨਹੀਂ ਤੇਰਾ ਸਰਦਾ। ਮੈਨੂੰ ਕਹਿਣ ਡਿਆ ਸੀ ਪਾਪੇ ਦੇ ਸਿਰ ਤੇ ਕੋਈ ਟੈਨਸ਼ਨ ਤਾਂ ਨਹੀਂ ਹੈਗੀ, ਘਰ ਦੀਆਂ ਸਾਰੀਆਂ ਚੀਜ਼ਾਂ ਹੀ, ਸਬਜ਼ੀ ਘਰ ਦੀ, ਦੁੱਧ ਘਰ ਦਾ, ਦਾਲਾਂ ਘਰ ਦੀਆਂ, ਹਰ ਚੀਜ਼। ਤੁਹਾਨੂੰ ਇਹ ਟੈਨਸ਼ਨ ਤਾਂ ਨਹੀਂ ਕੁਛ ਲਿਆਉਣ ਦੀ। ਤੇ ਮੈਂ ਹੁਣ ਕੀ ਕਰਾਂ? ਜੇ ਉਹਨੂੰ ਕਹਿੰਨੀ ਪੈਸੇ ਪਾ ਦੇ ਤੇ ਉਹ ਵੀ ਨਹੀਂ ਮੇਰੀ ਸੁਣਦਾ।
ਮੈਂ ਤੇ ਆਪ ਗੱਲਾਂ ਸੁਣਨ ਡਈ ਆ ਇਹਨਾਂ ਕੋਲ ਤੇ।
ਹਾਂ ਮੰਮੀ, ਤੂੰ ਇੱਥੇ ਬੈਠੀ ਆ?
ਮੈਂ ਤੇ ਕਦੇ ਦਾ ਤੁਹਾਡਾ ਰਾਹ ਵੇਖਣ ਡਈ ਆ ਵੀ ਆਏ ਨਹੀਂ ਅਜੇ। ਤੇ ਤੁਸੀਂ ਏਦਾਂ ਹੀ ਆ ਗਏ ਜੇ, ਕੁਛ ਲੈ ਲੂ ਕੇ ਆਏ ਨਹੀਂਗੇ।
ਅੱਛਾ। ਮੰਮੀ, ਲੈ ਕੇ ਕੀ ਤੁਹਾਨੂੰ ਦੱਸੀਏ।
ਹਾਂ।
ਸ਼ਹਿਰ ਗਏ ਹਾਂ ਅਸੀਂ ਵੱਡੇ ਵੀਰੇ ਕੋ।
ਹੈਂ?
ਸ਼ਹਿਰ ਗਏ ਹਾਂ।
ਹਾਂ।
ਤੇ ਮੈਂ ਚੱਲ ਵੱਡੇ ਵੀਰੇ ਕੋ ਹੋ ਆਵਾਂ।
ਅੱਛਾ।
ਤੇ ਉਹਨਾਂ ਦੇ ਤਾਂ ਹਾਲਾਤ ਹੀ ਬੜੇ ਮਾੜੇ ਆ।
ਉਹਨਾਂ ਨੂੰ ਤਾਂ ਖਾਣ ਨੂੰ ਰੋਟੀ ਵੀ ਨਹੀਂ ਜੁੜਦੀ ਵੀ, ਬਹੁਤ ਮਾੜੇ ਹਾਲਾਤ ਆ। ਤੁਸੀਂ ਪਾਪਾ ਜੀ ਨੂੰ ਕਹਿ ਕੇ ਉਹਨਾਂ ਨੂੰ ਲੈ ਆਓ।
ਹਾਂ, ਤੇ ਪੁੱਤ ਮੈਂ ਤੇ ਤੁਹਾਡੇ ਪਾਪਾ ਨੂੰ ਕਿੰਨੇ ਵਾਰੀ ਕਿਹਾ ਵਾ, ਉਹ ਮੰਨਦੇ ਕਿੱਥੇ ਆ? ਅਜੇ ਤੇ ਮੈਂ ਕੱਲ ਵੀ ਮਨਾਉਣ ਡਈ ਹਾਂ ਉਹਨਾਂ ਨੂੰ, ਹੈ ਨਹੀਂ ਮੰਨਦੇ। ਪਰ ਮੈਂ ਇੱਕ ਵਾਰੀ ਉਹਦੇ ਨਾਲ ਤੇ ਗੱਲ ਮੈਂ ਫੇਰ ਕਰ ਲੈਂਦੀ ਆ। ਤੇ ਪਰ ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਵੀ ਜੇ ਤੁਹਾਡੇ ਇੰਨੇ ਦਿਨ ਮਾੜੇ ਆ ਤੇ ਤੁਸੀਂ ਕਿਉਂ ਨਹੀਂ ਸਾਡੇ ਇੱਥੇ ਆਣ ਕੇ ਦੱਸਿਆ, ਜਾਂ ਤੁਸੀਂ ਸਾਨੂੰ ਕਿਉਂ ਨਹੀਂ ਸੱਦਿਆ, ਜਾਂ ਤੁਸੀਂ ਸਾਡੇ ਕੋਲ ਆ ਹੀ ਜਾਂਦੇ।
ਆਉਣਾ ਕੀ ਸੀ, ਉਹ ਆਪਣੀ ਗਲਤੀ ਤੇ ਪਛਤਾਵਾ ਕਰਦੇ ਪਏ।
ਜੇ ਉਹ ਘਰ ਆ ਜਾਂਦੇ ਤੇ ਅਸੀਂ ਕਿਹੜਾ ਉਹਨਾਂ ਨੂੰ ਘਰੋਂ ਕੱਢ ਦੇਣਾ ਸੀ।
ਉਹ ਗਲਤੀ ਤੇ ਕਰ ਬੈਠੇ ਆ ਮੰਮਾ ਜੀ, ਉਹ ਪਛਤਾਉਣ ਬੜਾ ਡਏ ਆ। ਹੁਣ ਉਹਨਾਂ ਨੂੰ ਰਾਹ ਨਹੀਂ ਲੱਭਣ ਡਿਆ ਘਰ ਆਉਣ ਦਾ। ਤੁਸੀਂ ਆਪ ਜਾ ਕੇ ਲੈ ਕੇ ਆਓ, ਤੁਸੀਂ ਵੱਡੇ ਆ, ਤੁਸੀਂ ਸਮਝਦਾਰ ਆ, ਇੱਕ ਵਾਰੀ ਉਹਨਾਂ ਨੂੰ ਲੈ ਆਓ ਘਰ ਜਾ ਕੇ।
ਪੁੱਤ ਮੈਂ ਕਿਹੜਾ ਨਹੀਂ ਚਾਹੁੰਦੀ ਵੀ ਮੇਰਾ ਪਰਿਵਾਰ ਇਕੱਠਾ ਹੋ ਜੇ ਫੇਰ, ਮੈਂ ਤੇ ਚਾਹੁੰਦੀ ਆ, ਪਰ ਹੁਣ ਤੁਹਾਡੇ ਪਿਓ ਨੂੰ ਵੀ ਮੈਂ ਪੁੱਛਣਾ ਵਾ ਨਾ, ਅਜੇ ਉਹ ਲੱਤ ਨਹੀਂ ਲਾਉਣ ਡੇ, ਮੰਨਣ ਨਹੀਂ ਡੇ। ਤੇ ਜੇ ਤੇ ਮੰਨ ਗਏ ਤੇ ਫਿਰ ਤੇ ਠੀਕ ਵਾ, ਤੇ ਜੇ ਨਾ ਵੀ ਮੰਨੇ ਤੇ ਫਿਰ ਵੇਖੀ ਜਾਊਗੀ ਜੋ ਹੋਊਗੀ, ਫਿਰ ਲਿਆਉਂਗੀ। ਉਹ ਉੱਥੇ ਦੁਖੀ ਆ ਤੇ ਮੈਂ ਕਿਹੜੀ ਇੱਥੇ ਨਹੀਂ ਦੁਖੀ ਪੁੱਤ, ਆਂਦਰਾਂ ਤੇ ਮੇਰੀਆਂ ਹੀ ਆ ਨਾ।
ਹੋਊਗੀ ਤੇ ਸਹੀ। ਚਲੋ ਤੁਸੀਂ ਹੁਣ ਉਦਾਸ ਨਾ ਹੋਵੋ ਮੰਮਾ।
ਚੱਲ ਠੀਕ ਹੈ ਕਿਰਨ, ਚਾਹ ਪਾਣੀ ਬਣਾ ਤੂੰ ਹੈਂ।
ਠੀਕ ਹੈ, ਆ ਜਾਓ ਮੰਮਾ ਤੁਸੀਂ।
ਆ ਮੈਨੂੰ ਆ ਫੋਨ ਦੇ ਜਾ।
ਹਾਂਜੀ ਮੰਮਾ।
ਹੈਲੋ।
ਹੈਲੋ।
ਹਾਂ ਜੀਤੇ ਪੁੱਤ, ਕੀ ਹਾਲ ਵਾ?
ਬੀਬੀ, ਪੈਰੀਂ ਪੈਨਾ।
ਜਿਉਂਦਾ ਰਹਿ।
ਹੋਰ ਸੁਣਾਓ, ਕੀ ਹਾਲ ਆ ਤੁਹਾਡਾ?
ਪੁੱਤ ਸਾਡਾ ਤੇ ਚੱਲ ਹਾਲ ਛੱਡ ਤੂੰ ਜਿੱਦਾਂ ਦਾ ਹੈਗਾ ਵਾ, ਤੇ ਤੁਸੀਂ ਆਪਣਾ ਹਾਲ ਮੈਨੂੰ ਪਤਾ ਲੱਗਾ ਬੜਾ ਮਾੜਾ ਹੋਇਆ ਤੁਹਾਡਾ, ਤੇ ਤੁਸੀਂ ਆ ਜਾਂਦੇ ਘਰ, ਆਏ ਕਿਉਂ ਨਹੀਂ?
ਕੀ ਕਰਾਂ ਬੀਬੀ, ਕਿਹੜੇ ਮੂੰਹ ਨਾਲ ਆਵਾਂ? ਮੈਂ ਤਾਂ ਬੜਾ ਪਛਤਾਉਣ ਡਿਆ ਵਾਂ। ਇਹਨਾਂ ਦੇ ਮਗਰ ਲੱਗ ਕੇ ਮੇਰੀ ਤੇ ਬਹੁਤ ਮਾੜੀ ਹਾਲਤ ਹੋ ਗਈ ਆ। ਹੁਣ ਮੈਂ ਭਾਪੇ ਨੂੰ ਕੀ ਮੂੰਹ ਦਿਖਾਊਂਗਾ ਆ ਕੇ?
ਤੇ ਚੱਲ ਪੁੱਤ, ਇੰਨੇ ਮਾੜੇ ਦਿਨ ਤੁਸੀਂ ਕੱਟਣ ਡੇ ਜੇ, ਮੈਨੂੰ ਤੇ ਸ਼ਿੰਦੇ ਹੁਣਾਂ ਨੇ ਆਣ ਕੇ ਦੱਸਿਆ ਸੀ ਤੇ ਮੈਥੋਂ ਰਿਹਾ ਨੀ ਗਾ ਗਿਆ। ਤੇ ਤੂੰ ਆ ਜਾਂਦਾ ਘਰ ਤੇ ਪਾਪੇ ਨੇ ਵੀ ਕੀ ਕਹਿਣਾ ਸੀ? ਪਾਪਾ ਇਹੋ ਗੱਲ ਕਹਿੰਦਾ ਵਾ ਵੀ ਮੇਰੀ ਮਰਜ਼ੀ ਨਾਲ ਨਿੰਗੇ ਗਏ ਤੇ ਮੈਂ ਨਹੀਂ ਜਾਣਾ ਲੈਣ। ਤੇ ਤੁਸੀਂ ਵੀ ਉੱਥੇ ਬੈਠੇ ਰਹੇ ਜੇ। ਤੁਸੀਂ ਇੱਕ ਵਾਰੀ ਮੈਨੂੰ ਫੋਨ ਹੀ ਕਰਦੇ ਤੇ ਸ਼ਿੰਦੇ ਹੱਥ ਸੁਨਾ ਹੀ ਮੈਨੂੰ ਘੱਲ ਦਿੰਦਾ, ਜੇ ਤੇਰੀ ਉਹਦੇ ਨਾਲ ਪੁੱਤ ਗੱਲ ਹੁੰਦੀ ਸੀ ਤੇ।
ਨਹੀਂ, ਗੱਲ ਤੇ ਹੁੰਦੀ ਸੀ, ਪਰ ਮੈਂ ਬਹੁਤ ਸ਼ਰਮਿੰਦਾ ਬੀਬੀ ਇਹਨਾਂ ਦੇ ਮਗਰ ਲੱਗ ਕੇ। ਇਹ ਵੀ ਹੁਣ ਪਛਤਾਉਣ ਡੀਆਂ ਨੇ ਇੱਥੇ ਆ ਕੇ, ਪਰ ਹੁਣ ਮੈਂ ਕਿਹੜਾ ਮੂੰਹ ਲੈ ਕੇ ਆਵਾਂ ਪਾਪੇ ਨਾਲ? ਹੁਣ ਪਾਪੇ ਨਾਲ ਨੂੰ ਝਿੜਕਣਾ ਵਾ ਵੀ ਤੂੰ ਪਹਿਲਾਂ ਬੜਾ ਦੌੜਾ ਦੌੜਾ ਗਿਆ ਸੀ, ਹੁਣ ਆ ਗਿਆ ਵਾ।
ਤੇ ਚੱਲ ਕੋਈ ਨਹੀਂ, ਜਦੋਂ ਬੱਚੇ ਪੁੱਤ ਗਲਤੀਆਂ ਕਰਦੇ ਆ ਤੇ ਮਾਂ ਪਿਓ ਝਿੜਕਦੇ ਹੀ ਹੁੰਦੇ ਆ। ਤੇ ਤੁਹਾਡੇ ਫਾਇਦੇ ਵਾਸਤੇ ਹੀ ਅਸੀਂ ਕਹਿੰਦੇ ਹਾਂ ਨਾ ਵੀ Sanjha Chula ਹੀ ਵਧੀਆ ਵਾ। ਹੁਣ ਤੁਸੀਂ ਵੇਖ ਹੀ ਲਿਆ ਨਜ਼ਾਰਾ ਸ਼ਹਿਰ ਜਾ ਕੇ।
ਨਹੀਂ ਤੇ ਪਛਤਾਉਣ ਡੇ ਆ, ਇੱਥੇ ਤੇ ਕੁਛ ਵੀ ਨਹੀਂ, ਦੁੱਧ ਮੁੱਲ ਦਾ, ਹਰ ਚੀਜ਼ ਮੁੱਲ ਦੀ। ਘਰ ਦੇ ਮੈਨੂੰ ਸਾਰੇ ਦਿਨ ਚੇਤੇ ਆਉਣ ਡੇ ਆ। ਇੱਥੇ ਆਪਣਾ ਰਾਜੇ ਹੀ ਸਰਦਾਰ ਬਣੇ ਆ, ਇੱਥੇ ਤੇ ਨੌਕਰ ਬਣ ਕੇ ਜੀਣ ਡਿਆ ਵਾਂ। ਜਿਨ੍ਹਾਂ ਜਿਨ੍ਹਾਂ ਨੂੰ ਅਸੀਂ 2-2, 4-4 ਹਜ਼ਾਰ ਰੁਪਈਏ ਭਈਆਂ ਨੂੰ ਦੇ ਦਿੰਦੇ, ਇੱਥੇ ਲੋਕਾਂ ਕੋਲ ਤਨਖਾਹਾਂ ਤੇ ਕੰਮ ਕਰਨ ਡੇ ਆ। ਮੈਂ ਬੜਾ ਪਛਤਾਉਣ ਡਿਆ ਵਾਂ। ਚੱਲ ਇਹਨਾਂ ਨੂੰ ਮੈਂ ਮਨਾਉਣਾ ਵਾਂ, ਜੇ ਮੰਨਦੀਆਂ ਤਾਂ ਅਸੀਂ ਵਾਪਸ ਆ ਜੰਨੇ ਆ।
ਚੱਲ ਪੁੱਤ ਕੋਈ ਨਹੀਂ, ਮੈਂ ਤੇਰੇ ਪਾਪੇ ਨਾਲ ਕਰਨੀ ਆ ਗੱਲ।
ਪਰ ਹੁਣ ਕਹੀਂ ਭਾਪੇ ਨੂੰ ਵੀ ਜ਼ਿਆਦਾ ਨਾ ਹੁਣ ਗੁੱਸੇ ਨਾ ਹੋਵੇ ਤੇ ਸਾਨੂੰ ਮਾਫ ਕਰਨ, ਅਸੀਂ ਆਪਣੀ ਗਲਤੀ ਮੰਨਣ ਡੇ ਆ, ਇਹ ਵੀ ਮੰਨਦੀਆਂ ਨੇ। ਹੈਂ?
ਚੱਲ ਕੋਈ ਨਹੀਂ।
ਚੱਲ ਫਿਰ ਆਪਾਂ ਕਰਦੇ ਆ ਤਿਆਰੀ, ਕੱਲ ਨੂੰ ਆਵਾਂਗੇ ਫਿਰ।
ਚੱਲ ਠੀਕ ਆ, ਚੰਗਾ। ਕੀ ਕਰਨ ਡੇ ਜੇ?
ਉਹ ਕਰਨਾ ਕੀ ਯਾਰ, ਪਰਾਲੀ ਜਿਹੜੀ ਹੈ ਨਾ ਗਿੱਲੀ ਹੋ ਗਈ ਹੈ, ਬਾਰਿਸ਼ ਪੈ ਗਈ ਉੱਤੇ।
ਠੀਕ ਆ।
ਤੇ ਮੈਂ ਕਿਹਾ ਉਹਨੂੰ ਹਵਾ ਫਿਰ ਜੇਗੀ ਤੇ ਮੁੜ ਕੇ ਪੱਠਿਆਂ 'ਚ ਕੁਤਰ ਲਾਂਗੇ। ਇਹ ਕਰ ਰਿਹਾ।
ਠੀਕ ਆ, ਤੇ ਮੈਂ ਗੱਲ ਕਰਨੀ ਤੁਹਾਡੇ ਨਾਲ ਇੱਕ।
ਹਾਂ, ਦੱਸੋ।
ਗੱਲ ਮੈਂ ਕਰਨੀ ਆ ਤੇ ਪਰ ਹੌਸਲੇ ਨਾਲ ਮੇਰੀ ਗੱਲ ਸੁਣਿਓ ਤੇ ਗੁੱਸੇ ਗੁੱਸੇ ਨਾ ਮੈਨੂੰ ਹੋਇਓ।
ਨਹੀਂ ਹੁੰਦਾ।
ਪਤਾ ਕੀ ਆ, ਸ਼ਿੰਦੇ ਹੁਣੀ ਸ਼ਹਿਰ ਗਏ ਸੀਗੇ ਤੇ ਉਹ ਜੀਤੇ ਹੁਣਾਂ ਨੂੰ ਮਿਲ ਕੇ ਆਏ ਆ।
ਅੱਛਾ।
ਤੇ ਉਹ ਤੇ ਦੱਸਣ ਡਏ ਵੀ ਉਹਨਾਂ ਦੇ ਹਾਲਾਤ ਹੀ ਬੜੇ ਮਾੜੇ ਆ ਉੱਥੇ।
ਉਹ ਸ਼ਹਿਰਾਂ 'ਚ ਹਾਲਾਤ ਬਹੁਤ, ਸਭ ਕੁਝ ਤੇ ਮੁੱਲ ਦਾ, ਉੱਥੇ ਹਾਲਾਤ ਤੇ ਮੈਨੂੰ ਪਹਿਲਾਂ ਹੀ ਪਤਾ ਮਾੜੇ ਹੋਣੇ ਆ।
ਤੇ ਫਿਰ ਹੁਣ ਉਹ ਆ ਜਾਣ ਘਰ, ਲੈ ਆਈਏ ਉਹਨਾਂ ਨੂੰ।
ਉਹ ਮੈਂ ਕਦੋਂ ਨਾਰਾਜ਼ ਹਾਂ? ਉਹ ਮੈਨੂੰ ਪੁੱਛਣ ਤੋਂ ਬਗੈਰ ਚਲੇ ਗਏ ਸੀਗੇ, ਹੁਣ ਪੁੱਛਣ ਤੋਂ ਬਗੈਰ ਆ ਜਾਣ, ਗੱਲ ਕਿਹੜੀ ਆ?
ਆਹੋ, ਫਿਰ ਉਹ ਕਹਿੰਦੇ ਵੀ ਅਸੀਂ ਆ ਜਾਂਗੇ ਕੱਲ।
ਤੇ ਉਹਨਾਂ ਦਾ ਘਰ ਉਹਨਾਂ ਆਉਣਾ ਨਹੀਂ? ਆ ਜਾਣ, ਜਦੋਂ ਮਰਜ਼ੀ ਆ ਜਾਣ।
ਬਸ ਇਹੋ ਗੱਲ ਮੈਂ ਤੁਹਾਡੇ ਨਾਲ ਕਰਨੀ ਵੀ ਜੇ ਉਹ ਆ ਜਾਣਗੇ ਤੇ ਠੰਡੇ ਰਿਹੋ ਤੁਸੀਂ, ਐਵੇਂ ਕੋਈ ਗੱਲਬਾਤ ਨਾ ਕਰਿਓ।
ਮੈਂ ਕਿਸੇ ਨੂੰ ਕੱਖ ਨਹੀਂ ਉਹ ਕਹਿਣਾ, ਬਸ ਜਿੱਦਾਂ ਉਹ ਗਏ ਉਦਾਂ।
ਆਹੋ, ਚਲੋ।
ਗੱਲ ਸੁਣ, ਕਿੱਡੀ ਵਧੀਆ ਗੱਲ ਹੋ ਜਾਣੀ ਆ। ਮੈਂ ਤਾਂ ਚਾਹੁੰਦਾ ਮੇਰਾ ਪਰਿਵਾਰ ਇਕੱਠਾ ਰਹੇ, ਇਹ ਤੋਂ ਵੱਡੀ ਹੋਰ ਖੁਸ਼ੀ ਕੀ ਹੋ ਸਕਦੀ ਆ?
ਚੱਲ ਠੀਕ ਆ, ਮੈਨੂੰ ਹੁਣ ਤੁਹਾਡੇ ਕੋਲ ਆਹ ਗੱਲ ਸੁਣ ਕੇ ਨਾ ਵੀ ਚੱਲ ਆ ਜਾਣ ਉਹ, ਤੇ ਮੈਨੂੰ ਵੀ ਹੁਣ ਬੜੀ ਖੁਸ਼ੀ ਹੋਈ ਆ। ਹੁਣ ਉਹ ਟਾਈਮ ਆ ਜਦੋਂ ਉਹ ਘਰ ਆਉਣਗੇ।
ਕੋਈ ਨਹੀਂ, ਆਰਾਮ ਨਾਲ ਉਹਨਾਂ ਨੂੰ ਆਉਣ ਦੇ ਤੇ ਆਰਾਮ ਨਾਲ ਆਪਣੇ ਕੰਮ ਕਾਰ ਅੱਗੇ ਕਰਨ।
ਠੀਕ ਆ।
ਹਾਂ, ਕਰ ਲੈ ਕੰਮ ਤੂੰ।